ਕੌਮੀ ਸੜਕ ਦੇ ਡਿਵਾਈਡਰ ਦਾ ਹੋ ਰਿਹਾ ਨੁਕਸਾਨ। ਲਗਾਤਾਰ ਟੁੱਟ ਰਹੀ ਹੈ ਡਿਵਾਈਡਰ ਤੇ ਲੱਗੀ ਹਰੇ ਪੱਤਰੇ ਵਾਲੀ ਦੀਵਾਰ। ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਆ ਜਿਹੜੀ ਤਸਵੀਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਨੈਸ਼ਨਲ ਹਾਈਵੇ ਨੰਬਰ ਸੱਤ ਸੌ ਤਿੰਨ ਦੀ ਹੈ, ਜਿਸ ਨੂੰ ਸਰਸਾ ਮਾਨਸਾ, ਸਰਸਾ ਚੰਡੀਗੜ੍ਹ ਜਾਂ ਸਰਸਾ ਲੁਧਿਆਣਾ ਕੌਮੀ ਸੜਕ ਵੀ ਆਖਿਆ ਜਾਂਦਾ ਹੈ। ਸੜਕੀ ਵਿਭਾਗ ਦੇ ਵੱਲੋਂ ਮਾਨਸਾ ਜ਼ਿਲ੍ਹੇ ਦੇ ਸਰਦੂਲੇ ਵਾਲਾ ਕੈਂਚੀਆਂ ਤੋਂ ਸਰਦੂਲਗੜ੍ਹ ਦੇ ਸਿਰਸਾ ਕੈਂਚੀਆਂ ਤੱਕ ਸੜਕ ਦਾ ਨਵੀਨੀਕਰਨ ਕਰਕੇ ਸੜਕ ਦੇ ਵਿਚਕਾਰ ਇੱਕ ਡਿਵਾਈਡਰ ਬਣਾਇਆ ਗਿਆ ਸੀ। ਉਸ ਡਿਵਾਈਡਰ ਦੇ ਉੱਪਰ ਹਰੇ ਰੰਗ ਦੇ ਪੱਤਰੇ ਵਾਲੀ ਇੱਕ ਦੀਵਾਰ, ਜਿਹਨੂੰ ਹਰੇ ਰੰਗ ਦੇ ਫਲਾਈਪਰ ਵੀ ਕਹਿ ਸਕਦੇ ਹਾਂ, ਲਗਾਏ ਗਏ ਸੀ। ਉਹ ਫਲਾਈਪਰਾਂ ਦਾ ਜਾਂ ਉਹਨਾਂ ਪੱਤਰਿਆਂ ਦਾ ਮਤਲਬ ਇਹ ਸੀ ਕਿ ਇੱਕ ਦੂਜੇ ਨੂੰ ਜਿਹੜੇ ਵਾਹਨ ਕ੍ਰਾਸ ਕਰਦੇ ਆ ਸੜਕ ਦੇ ਦੋਵੇਂ ਪਾਸੇ, ਉਹਨਾਂ ਦੀਆਂ ਜਿਹੜੀਆਂ ਲਾਈਟਾਂ ਨੇ ਉਹ ਵਾਹਨ ਚਾਲਕਾਂ ਦੀਆਂ ਅੱਖਾਂ ਵਿੱਚ ਨਾ ਪੈਣ ਤੇ ਕਿਸੇ ਨੂੰ ਰਾਤ ਨੂੰ ਪਰੇਸ਼ਾਨੀ ਨਾ ਹੋਵੇ। ਪਰ ਡਿਵਾਈਡਰ ਦੇ ਹਰੇ ਪੱਤਰੇ ਵਾਲੀ ਦੀਵਾਰ ਦੇ ਅੱਜ ਦੇ ਹਾਲਾਤ ਇਹ ਨੇ, ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਕਿ ਬਿਲਕੁਲ ਟੁੱਟਦੀ ਜਾ ਰਹੀ ਹੈ, ਲਗਾਤਾਰ ਟੁੱਟ ਰਹੀ ਹੈ। ਇਹ ਪਤਾ ਨਹੀਂ ਲੱਗ ਰਿਹਾ ਕਿ ਇਹ ਕਿਸੇ ਸ਼ਰਾਰਤੀ ਅਨਸਰਾਂ ਦੀ ਕਾਰਸਤਾਨੀ ਹੈ ਜਾਂ ਇਹਦੀ ਕੁਆਲਿਟੀ ਜਾਂ ਗੁਣਵੱਤਾ ਇਹਨਾਂ ਪੱਤਰਿਆਂ ਦੀ ਮਾੜੀ ਹੈ ਕਿ ਲਗਾਤਾਰ ਇਹ ਟੁੱਟ ਰਹੇ ਨੇ। ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ ਕਿ ਸਾਹਮਣੇ ਤੋਂ ਹਰੀ ਦੀਵਾਰ ਨਜ਼ਰ ਆਉਂਦੀ ਹੈ ਤੇ ਬਹੁਤੀਆਂ ਥਾਵਾਂ ਤੇ ਇਹਨਾਂ ਹਰੇ ਪੱਤਰਿਆਂ ਦਾ ਨਾਮੋ ਨਿਸ਼ਾਨ ਵੀ ਨਜ਼ਰ ਨਹੀਂ ਆਉਂਦਾ। ਖਾਸ ਕਰਕੇ ਜਿੱਥੇ ਸੜਕ ਤੇ ਕੱਟ ਬਣੇ ਹੋਏ ਹੈ, ਉਹ ਕੱਟਾਂ ਦੇ ਸਿਰਿਆਂ ਤੇ ਬਿਲਕੁਲ ਵੀ ਤੁਸੀਂ ਸਾਹਮਣੇ ਨਜ਼ਰ ਆਉਂਦਾ ਹੈ ਕਿ ਇੱਕ ਵੀ ਪੱਤਰਾ ਦਿਖਾਈ ਨਹੀਂ ਦਿੰਦਾ। ਸੋ ਇਹ ਸ਼ਰਾਰਤੀ ਅਨਸਰਾਂ ਦੀ ਕਾਰਸਤਾਨੀ ਹੈ ਜਾਂ ਇਹਨਾਂ ਦੀ ਗੁਣਵੱਤਾ ਮਾੜੀ ਹੋਣ ਦੇ ਕਰਕੇ ਇਹ ਟੁੱਟ ਰਹੇ ਹੈ। ਇਸ ਕਰਕੇ ਆਉਣ ਜਾਣ ਵਾਲੇ ਰਾਹਗੀਰ ਲੋਕਾਂ ਦੀ ਤੇ ਇਲਾਕੇ ਦੇ ਲੋਕਾਂ ਦੀ ਪ੍ਰਸ਼ਾਸਨ ਤੋਂ ਔਰ ਨੈਸ਼ਨਲ ਹਾਈਵੇ ਅਥਾਰਟੀ ਤੋਂ ਮੰਗ ਹੈ ਕਿ ਇਹ ਪੱਤਰੇ ਆ ਜਿਹੜੇ, ਇਹਨਾਂ ਨੂੰ ਜਾਂ ਤਾਂ ਮਜ਼ਬੂਤੀ ਨਾਲ ਲਾਇਆ ਜਾਵੇ ਜਾਂ ਸ਼ਰਾਰਤੀ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾਵੇ, ਤਾਂ ਜੋ ਆਉਣ ਜਾਣ ਵਾਲੇ ਰਾਹਗੀਰ ਲੋਕਾਂ ਲਈ ਇਹ ਸਹੂਲਤ ਬਣੀ ਰਹਿ ਸਕੇ। ਸੋ ਇਸ ਵੀਡੀਓ ਨੂੰ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਨੈਸ਼ਨਲ ਹਾਈਵੇ ਅਥਾਰਟੀ ਤੱਕ, ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਸਕੇ।